ਅੱਜ ਪ੍ਰੈਸ ਕਾਨਫਰੰਸ ਬੁਲਾਈ ਸੀ, ਮੁੱਦਾ ਕੀ ਹੈ?
ਜੀ, ਅਸੀਂ ਜੀ ਕੱਲ ਮੁਕੱਦਮਾ ਨੰਬਰ ਆਪਣਾ 36 ਦਰਜ ਰਜਿਸਟਰ ਕੀਤਾ ਜੀ ਐਨਡੀਪੀਐਸ ਐਕਟ ਦੇ ਵਿੱਚ। ਉਹਦੇ ਵਿੱਚ ਅਸੀਂ ਤਿੰਨ ਜਿਹੜੇ ਦੋਸ਼ੀ ਆ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਪਾਸੋਂ 120 ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ, ਜਿੰਦਾ ਕਾਰਤੂਸ ਤੇ ਇੱਕ ਜਿਹੜੀ ਹੋਂਡਾ ਸਿਟੀ ਗੱਡੀ ਆ ਉਹ ਬਰਾਮਦ ਕੀਤੀ ਗਈ ਆ ਉਹਨਾਂ ਤੋਂ। ਤੇ ਉਹਦੇ ਰਿਗਾਰਡਿੰਗ ਅਸੀਂ ਕੱਲ ਮੁਕੱਦਮਾ ਦਰਜ ਰਜਿਸਟਰ ਕੀਤਾ ਸੀ। ਅੱਜ ਦੋਸ਼ੀਆਂ ਨੂੰ ਜਿਹੜਾ ਅਸੀਂ ਪੇਸ਼ ਅਦਾਲਤ ਕਰਾਂਗੇ ਤੇ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੇਰੀ ਤਫਤੀਸ਼ ਆ ਉਹ ਅਮਲ 'ਚ ਲਿਆਵਾਂਗੇ।
ਤੇ ਸਰ, ਇਹ ਕਿੱਥੋਂ ਗ੍ਰਿਫਤਾਰ ਹੋਏ ਆ?
ਜੀ, ਇਹ ਆਪਣਾ ਸਬ ਇੰਸਪੈਕਟਰ ਸਰਤਾਜ ਸਿੰਘ ਵਿਦ ਆਪਣੀ ਪੁਲਿਸ ਪਾਰਟੀ ਦੇ ਇਹਨਾਂ ਨੇ ਸੈਕਟਰ 5 ਜਿਹੜੀ ਨਿਆ ਨੰਗਲ ਏਰੀਆ ਦੇ ਚੌਂਕੀ ਦੇ ਏਰੀਆ ਵਿੱਚੋਂ ਉੱਥੋਂ ਇਹ ਜਿਹੜੇ ਦੋ ਵਿਅਕਤੀ ਕਾਬੂ ਕੀਤੇ ਆ ਤੇ ਇੱਕ ਵਿਅਕਤੀ ਦੀ ਬਾਅਦ ਚ ਅਰੈਸਟ ਕੀਤੀ ਸੀ।
ਤੇ ਸਰ, ਇਹ ਨਾਮ ਕੀ ਇਹਨਾਂ ਦੇ, ਕਿੱਥੇ ਕਿੱਥੇ ਰਹਿਣ ਵਾਲੇ ਆ?
ਜਿਹੜੇ ਇੱਕ ਤਾਂ ਹੈ ਸੁਮਿਤ ਸਨ of Pankaj, ਦੂਸਰਾ ਆਕਾਸ਼, ਸੁਮਿਤ ਉਰਫ ਪੰਕਜ, ਦੂਸਰਾ ਹੈਗਾ ਆਕਾਸ਼, ਇਹ ਦੋਨੋਂ ਭਰਾ ਹੈ ਜੀ, ਸਨ of Jagtar Singh, Indira Nagar Nangal ਦੇ ਰਹਿਣ ਵਾਲੇ ਆ ਇਹ। ਤੇ ਜਿਹੜਾ ਤੀਸਰਾ ਵਿਅਕਤੀ ਗ੍ਰਿਫਤਾਰ ਕੀਤਾ ਉਹ ਕੁਨਾਲ ਪੁੱਤਰ ਰਮੇਸ਼ ਚੰਦ, DSEE block Nangal ਦਾ ਰਹਿਣ ਵਾਲਾ।
ਤੇ ਸਰ, ਜਿਹੜਾ ਕੁਨਾਲ ਹੈ, ਇਹ ਬਾਅਦ ਚ ਫੜਿਆ ਗਿਆ ਜਾਂ?
ਹਾਂਜੀ, ਇਹ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਇਹਨਾਂ ਨੂੰ, ਕੁਨਾਲ ਨੂੰ ਗ੍ਰਿਫਤਾਰ ਕੀਤਾ ਜੀ।
ਤੇ ਸਰ, ਜਿਹੜਾ ਰਿਵਾਲਵਰ ਫੜਿਆ ਗਿਆ, ਇਹ ਲਾਇਸੈਂਸੀ ਹੈ ਜਾਂ ਅਵੈਧ?
ਨਜਾਇਜ਼ ਅਸਲਾ ਜੀ।
ਤੇ ਜਿਹੜੀ ਕਾਰ ਹੈ, ਇਹ ਜਾਇਜ਼ ਹੈ ਜਾਂ ਇਹ ਵੀ ਚੋਰੀ?
ਨਹੀਂ, ਇਹ ਜਿਹੜੇ ਦੋਨੋਂ ਦੋਸ਼ੀ ਹੈ, ਦੋਨੋਂ ਭਰਾ ਇਹਨਾਂ ਦੀ ਗੱਡੀ। ਹਾਂਜੀ,
ਤੇ ਸਰ, ਪਹਿਲਾਂ ਵੀ ਇਹ ਐਸੇ ਕੰਮ 'ਚ ਲਿਪਤ ਸੀ ਜਾਂ ਪਹਿਲੀ ਵਾਰ?
ਪਹਿਲਾਂ ਵੀ ਇਹਨਾਂ ਤੇ ਦੋਨੋਂ ਸੁਮਿਤ ਤੇ ਆਕਾਸ਼ ਤੇ ਇੱਕ ਇੱਕ ਲੜਾਈ ਝਗੜੇ ਦਾ ਤੇ ਐਨਡੀਪੀਐਸ ਦਾ ਪਰਚਾ ਦਰਜ ਆ। ਤੇ ਇਸ ਤੋਂ ਇਲਾਵਾ ਕੁਨਾਲ ਤੇ ਵੀ ਇੱਕ 27 ਐਨਡੀਪੀਐਸ ਦਾ ਪਰਚਾ ਪਹਿਲਾਂ ਦਰਜ।
ਤੇ ਸਰ, ਹੋਰ ਵੀ ਕਈ ਲੋਕ ਤੁਸੀਂ ਫੜੇ ਆ, ਉਹਦੇ ਬਾਰੇ ਦੇ ਦਿਓ ਜਾਣਕਾਰੀ, ਕਿੰਨੇ ਕੁ ਲੋਕ ਫੜ ਚੁੱਕੇ ਆ?
ਇਸ ਤੋਂ ਇਲਾਵਾ ਜੀ ਮੈਂ ਦੱਸਣਾ ਚਾਹੁੰਦਾ ਵੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ਜੀ 17 ਐਨਡੀਪੀਐਸ ਦੇ ਮੁਕੱਦਮੇ ਅਸੀਂ ਦਰਜ ਰਜਿਸਟਰ ਕੀਤੇ ਆ। ਇਹਨਾਂ 'ਚ 24 ਬੰਦੇ ਅਸੀਂ ਗ੍ਰਿਫਤਾਰ ਕੀਤੇ ਆ। ਇਹਨਾਂ 'ਚੋਂ ਕੁਝ ਵਿਅਕਤੀ ਜਿਹੜੇ ਜਿਨ੍ਹਾਂ ਤੋਂ ਰਿਕਵਰੀ ਹੋਈ ਸੀ ਜਾਂ ਰਿਕਵਰੀ ਦੇ ਪਰਚੇ ਦਰਜ ਆ ਜਿਨ੍ਹਾਂ ਤੇ, ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਤੇ ਕੁਝ ਜਿਹੜੇ ਆ ਕੋਰਟ ਤੋਂ ਆਰਡਰ ਲੈ ਕੇ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਇਲਾਜ ਵਾਸਤੇ ਜਮ੍ਹਾਂ ਕਰਵਾਏ।
ਤੇ ਸਰ, ਕਿਆ ਤੁਸੀਂ ਆਦੇਸ਼ ਦੇਣਾ ਚਾਹੁੰਦੇ ਹੋ ਜਾਂ ਕਿਆ ਚੇਤਾਵਨੀ ਹੈ ਤੁਹਾਡੀ?
ਮੈਸੇਜ ਇਹੀ ਹੈ ਜੀ ਵੀ ਜਿਹੜੇ ਵੀ ਆਪਣੇ ਪਬਲਿਕ ਨੂੰ ਪਹਿਲਾਂ ਤਾਂ ਇਹ ਮੈਸੇਜ ਆ ਵੀ ਜੇ ਕੋਈ ਸਾਨੂੰ ਜਾਣਕਾਰੀ ਦੇਵੇਗਾ ਕੋਈ ਵੀ ਨਸ਼ਿਆਂ ਦੇ ਖਿਲਾਫ ਜਾਂ ਨਸ਼ਾ ਤਸਕਰਾਂ ਦੇ ਖਿਲਾਫ, ਉਹਦੀ ਜਾਣਕਾਰੀ ਗੁਪਤ ਰੱਖੀ ਜਾਵੇਗੀ। ਹੈਲਪਲਾਈਨ ਨੰਬਰ ਆ ਜਿਹੜਾ, ਉਹ ਸਾਰਿਆਂ ਨੂੰ ਪਤਾ ਜੀ, ਉਹ 'ਤੇ ਜਾਣਕਾਰੀ ਦੇ ਸਕਦੇ ਆ। ਨੰਬਰ 2 ਤੇ ਵੀ ਜੇ ਕੋਈ ਕਿਸੇ ਵਿਅਕਤੀ ਨੂੰ ਇਲਾਜ ਦੀ ਲੋੜ ਆ ਜੀ, ਉਹ ਵੀ ਸਾਨੂੰ ਸਿੱਧਾ ਸੰਪਰਕ ਕਰੇ, ਅਸੀਂ ਇਲਾਜ ਵੀ ਕਰਵਾਵਾਂਗੇ। ਜਿਹਨੂੰ ਓਟ ਸੈਂਟਰ 'ਚ ਦਾਖਲ ਕਰਾਉਣਾ, ਓਟ ਸੈਂਟਰ 'ਚ ਵੀ ਦਾਖਲ ਕਰਵਾਵਾਂਗੇ। ਜਿਹਨੂੰ ਡੀ ਐਡਿਕਸ਼ਨ ਸੈਂਟਰ ਰੋਪੜ ਦੀ ਲੋੜ ਆ, ਅਸੀਂ ਉੱਥੇ ਵੀ ਉਹਨੂੰ ਜਮ੍ਹਾਂ ਕਰਵਾਵਾਂਗੇ।
ਤੇ ਸਰ, ਜਿਹੜੀ ਹੈਰੋਇਨ ਦੀ ਗੱਲ 120 ਗ੍ਰਾਮ ਕਹਿੰਦੇ ਹੋ ਤੁਸੀਂ, ਇਹ ਪਹਿਲਾਂ ਸਭ ਤੋਂ ਵੱਡੀ ਰਿਕਵਰੀ ਹੈ ਕਿ ਅੱਜ ਤੱਕ ਜਾਂ ਇਸ ਤੋਂ ਪਹਿਲਾਂ ਵੀ ਹੋ ਚੁੱਕੀ?
ਜੀ, ਜੀ। ਪਹਿਲਾਂ ਵੀ ਰਿਕਵਰੀਆਂ ਹੋਈਆਂ ਜੀ, ਪਹਿਲਾਂ ਵੀ ਰਿਕਵਰੀਆਂ ਹੋਈਆਂ। ਚਲੋ, ਇਹ ਵੀ ਵਧੀਆ ਰਿਕਵਰੀ ਦੇ ਵਿੱਚ ਆਉਂਦਾ ਜੀ। ਤੇ ਇਹ ਮਤਲਬ ਪਹਿਲਾਂ ਵੀ ਰਿਕਵਰੀਆਂ ਹੋਈਆਂ।